Bathinda ਦਾ ਰੁਖ ਕਰਾਂਗੇ ਤੇ ਕਿਉਂਕਿ ਕਿਸਾਨੀ Andolan ਦੀ ਵਜ੍ਹਾ ਕਰਕੇ ਬਾਰਡਰ ਜਿਹੜੇ ਸੀਲ ਕਰ ਦਿੱਤੇ ਗਏ ਸੀ, ਆਵਾਜਾਈ ਵੀ ਇਸ ਦੀ ਵਜ੍ਹਾ ਕਰਕੇ ਪ੍ਰਭਾਵਿਤ ਹੋਈ ਹੈ, ਕਈ ਚੀਜ਼ਾਂ ਦੀ ਜਿਹੜੀ ਸਪਲਾਈ ਹੈ ਉਸ ਤੇ ਵੀ ਅਸਰ ਪਿਆ ਹੈ। ਸਬਜ਼ੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਬਜ਼ੀਆਂ ਦੀ ਸਪਲਾਈ ਵੀ ਜਿਹੜੀ ਪ੍ਰਭਾਵਿਤ ਹੋਈ ਹੈ, ਤਾਂ ਰੇਟ ਜਿਹੜੇ ਨੇ ਉਹ ਵਾਧੇ ਹੋਏ ਨਜ਼ਰ ਆ ਰਹੇ ਨੇ ਪਿਛਲੇ ਦਿਨਾਂ ਦੇ ਦੌਰਾਨ, ਕਿਉਂਕਿ ਹੁਣ ਇਸ ਵੇਲੇ ਜਿਹੜੀ ਸਥਿਤੀ ਹੈ ਉਹ ਇਹ ਬਣਦੀ ਹੈ ਕਿ ਕਈ ਸਬਜ਼ੀਆਂ ਦੇ ਭਾਅ ਜਿਹੜੇ ਨੇ ਉਹ ਦੁੱਗਣੇ ਵੀ ਹੋ ਚੁੱਕੇ ਨੇ। ਜੁੜ ਚੁੱਕੇ ਨੇ। ਗੋਬਿੰਦ, ਕੀ ਕੁਝ ਤਸਵੀਰ ਹੈ ਮੰਡੀ Bathinda ਮੰਡੀ ਦੇ ਵਿੱਚ, ਕਿੰਨਾ ਕੁ ਅਸਰ ਪਿਆ ਹੈ ਸਬਜ਼ੀਆਂ ਦੇ ਰੇਟ ਦੇ ਉੱਤੇ?
ਅਹ ਬਿਲਕੁਲ ਕੁਲਵਿੰਦਰ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿਸਾਨਾਂ ਦਾ Andolan ਚੱਲ ਰਿਹਾ ਹੈਗਾ, ਸ਼ੰਭੂ ਬਾਰਡਰ ਤੇ ਪੰਜਵਾਂ ਦਿਨ ਹੋ ਚੁੱਕਿਆ ਹੈਗਾ ਤੇ Punjab Haryana ਜਿਹੜੇ ਬਾਰਡਰ ਹੈਗੇ ਆ ਉਹ ਪੂਰੀ ਤਰ੍ਹਾਂ ਬੰਦ ਹੋਏ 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 ਪਏ ਨੇ, ਜਿਸ ਦੇ ਕਾਰਨ ਜਿਹੜੇ ਟਰੱਕ ਜਿਹੜੇ ਹੈਗੇ, ਖਾਸ ਤੌਰ ਸਬਜ਼ੀ ਜਿਹੜੇ ਹੈਗੇ ਆ ਉਹ ਫਸੇ ਹੋਏ ਹੈਗੇ ਨੇ, ਜਿਸ ਦੇ ਕਾਰਨ ਸਬਜ਼ੀ ਰੇਟ ਵੱਧ ਚੁੱਕੇ ਨੇ। ਇਸ ਵਕਤ Bathinda ਦੀ ਸਬਜ਼ੀ ਮੰਡੀ ਵਿੱਚ ਖੜੇ ਹੈਗੇ, ਤੁਹਾਨੂੰ ਤਸਵੀਰਾਂ ਦਿਖਾ ਦਈਏ। ਵੱਖ ਵੱਖ ਸਬਜ਼ੀਆਂ ਇੱਥੇ ਪਈਆਂ ਹੋਏ ਹੈਗੀਆਂ ਤੇ ਜੇ ਆਪਾਂ ਸਬਜ਼ੀ ਦੇ ਰੇਟਾਂ ਦੀ ਗੱਲ ਕਰੀਏ, ਚਾਹੇ ਗੋਭੀ ਹੈ, ਚਾਹੇ ਟਮਾਟਰ ਹੈ, ਚਾਹੇ ਅਦਰਕ ਹੈ, ਅਹ ਚਾਹੇ ਉਹ ਲਸਣ ਹੈਗਾ, ਦਸ ਤੋਂ ਪੰਦਰਾਂ ਰੁਪਏ ਦੇ ਰੇਟ ਜਿਹੜੇ ਹੈਗੇ ਉਹਦੇ ਵੱਧ ਚੁੱਕੇ ਹੈਗੇ ਨੇ ਤੇ ਕਾਫੀ ਜਿਹੜੇ ਲੋਕਾਂ ਜਿਹੜੇ ਜ- ਜੇਬ ਦੇ ਵਿੱਚ ਇਹਦੇ ਵਿੱਚ ਕਾਫੀ ਦਾ ਜਿਹੜਾ ਫਰਕ ਪੈ ਰਿਹਾ ਹੈਗਾ, ਕਿਉਂਕਿ ਜਿਸ ਤਰ੍ਹਾਂ ਹੀ ਹੈਗਾ ਅ, ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ, Punjab Haryana ਬਾਰਡਰ ਸੀਲ ਕੀਤੇ ਹੋਏ ਨੇ ਤੇ ਟਰੱਕ ਜਿਹੜੇ ਹੈਗੇ ਆ ਸਬਜ਼ੀ ਸਬਜ਼ੀ ਦੇ ਫਸ ਚੁੱਕੇ ਹੈਗੇ ਨੇ ਤੇ ਜਿਹਦਾ ਸਿੱਧਾ ਸਿੱਧਾ ਅਸਰ ਸਬਜ਼ੀ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਸਬਜ਼ੀ ਵਾਲਾ ਇੱਥੇ ਹੈਗੇ ਨਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਸਬਜ਼ੀ ਰੇਟ ਭਾਈ ਸਾਹਿਬ, ਜੋ ਸਬਜ਼ੀ ਰੇਟ ਵੱਧ ਚੁੱਕੇ ਹੈਗੇ ਆ, ਕੀ ਕਹਿਣਾ ਇਸ ਬਾਰੇ ਤੁਹਾਡਾ, ਕੀ ਕਿੰਨਾ ਫਰਕ ਪਿਆ ਜੀ ਕਿਸਾਨ ਕਿਸਾਨਾਂ ਦਾ Andolan ਕਰਕੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕਿਸਾਨਾਂ ਦਾ Andolan ਕਰਕੇ ਸਬਜ਼ੀ ਦਾ ਕਿੰਨਾ ਕੁ ਰੇਟ ਫਰਕ ਪਿਆ ਜੀ?
ਸਬਜ਼ੀਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਅੱਜ ਅਹ, ਵੀਰਵਾਰ ਨੂੰ ਐਲਾਨ ਹੋਇਆ ਸੀਗਾ ਵੀ ਸ਼ੁੱਕਰਵਾਰ ਨੂੰ ਸਬਜ਼ੀ ਮੰਡੀ ਬੰਦ ਰਹੂਗੀ। ਆੜ੍ਹਤੀ ਐਸੋਸੀਏਸ਼ਨ ਦੀ ਸਬਜ਼ੀ ਮੰਡੀ ਬੰਦ ਸੀਗੀ ਸ਼ੁੱਕਰਵਾਰ ਦੀ। ਵੀਰਵਾਰ ਨੂੰ ਡਬਲ ਸੌਦਾ ਆ ਗਿਆ ਜੀ। ਉਹ ਸੌਦਾ ਬਹੁਤ ਸਸਤਾ ਵਿਕਿਆ। ਬਹੁਤ ਬੁਰਾ ਹਾਲ ਸੀਗਾ ਮੰਡੀ ਦੇ ਵਿੱਚ, ਗਾਹਕ ਹੈ ਨਹੀਂ ਸੀਗਾ, ਸਬਜ਼ੀ ਬਹੁਤ ਆ ਗਈ ਸੀ। ਤੇ ਸ਼ੁੱਕਰਵਾਰ ਨੂੰ ਸਾਡਾ ਮਾਲ ਬਚਿਆ ਪਿਆ ਸੀ ਲੱਖਾਂ ਰੁਪਏ ਦਾ। ਉਹਨੇ ਸਾਰੇ ਕਰੋ ਦੋ ਸੌ ਅੱਡੇ ਹੈਗੇ ਆ, ਤਿੰਨ ਸੌ ਅੱਡਾ ਹੈਗਾ, ਢਾਈ ਸੌ ਹੈਗਾ, ਜੋ ਵੀ ਹੈ, ਉਹਨਾਂ ਦਾ ਬਹੁਤ ਨੁਕਸਾਨ ਹੋਇਆ ਜੀ ਵੀਰਵਾਰ ਨੂੰ।
ਠੀਕ ਹੈ।